ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ vlog 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅਸੀਂ ਛੋਟੀ ਜਿਹੀ ਘਰ 'ਚ ਪਾਰਕ ਬਣਾਈ ਆ। ਸਾਡੇ ਕੋਲ ਘਾਹ ਕੱਟਣ ਵਾਲੀ ਮਸ਼ੀਨ ਤੇ ਹੈ ਨਹੀਂ ਆ, ਤੇ ਫਿਰ ਮੈਂ ਛੁਰੀ ਦੀ ਮਦਦ ਨਾਲ ਹੀ ਕੱਟਦੀ ਪਈ ਆ। ਤੇ ਉਹਨਾਂ ਸਾਰਾ ਮੈਂ ਕੱਟ ਲਿਆ, ਥੋੜ੍ਹੀ 10-15 ਮਿੰਟ ਹੋ ਗਏ ਲੱਗੀ ਨੂੰ। ਦਿਖਾਇਓ ਉਧਰ, ਇੰਨਾ ਸਾਰਾ ਮੈਂ ਕੱਟ ਲਿਆ ਵਾ ਤੇ ਆਹੀ ਰਹਿ ਗਿਆ ਵਾ। ਤੇ ਸਹੀ ਸਹੀ ਲੱਗੀ ਆ। ਤੇ ਅੱਜ ਠੰਡਾ ਸੀ ਮੌਸਮ, ਤੇ ਮੈਂ ਕਿਹਾ ਘਾਹ ਕਿੱਡਾ ਵੱਡਾ ਹੋਇਆ, ਇਹ ਕੱਟ ਲਈਏ। ਤੇ ਛੁਰੀ ਦੀ ਮਦਦ ਨਾਲ ਮੈਂ ਕੱਟਦੀ ਪਈ ਆ, ਤੇ ਥੋੜ੍ਹਾ ਰਹਿ ਗਿਆ ਹੁਣ ਕੱਟਣ ਵਾਲਾ, ਤੇ ਕੱਟਿਆ ਚੱਲਿਆ ਆ। ਤੇ ਮੈਂ ਕਿਹਾ ਪਾਰਕ ਦੀ ਨਾ ਥੋੜ੍ਹੀ ਸਫਾਈ ਜਿਹੀ ਹੋ ਜਾਊਗੀ ਘਾਹ ਨਾਲ। ਕਿੱਡਾ ਕਿੱਡਾ ਘਾਹ ਚੜ੍ਹਿਆ ਇਹਦੇ, ਅਜੀਬ ਜਿਹੀ ਲੱਗਣ ਡਈ। ਘਾਹ ਕੱਟ ਕੇ ਚੱਲ ਸੋਹਣੀ ਲੱਗੂਗੀ। ਮੈਨੂੰ ਵੈਸੇ ਵੀ ਬੜਾ ਸ਼ੌਂਕ ਆ ਇਹੋ ਜਿਹੇ ਕੰਮ ਕੁੰਮ ਕਰਨ ਦਾ। ਪਿੱਛੇ ਮੇਰੇ ਪੇਕਿਆਂ ਘਰ ਡੈਡੀ ਨੇ ਵੀ ਨਾ 5-7 ਮਰਲੇ ਜਗ੍ਹਾ ਰੱਖੀ, ਉੱਥੇ ਅਸੀਂ ਸਬਜ਼ੀਆਂ ਲਾਉਂਦੇ ਹੁੰਦੇ ਸੀ ਤੇ ਡੈਡੀ ਦੇ ਨਾਲ ਸਾਰਾ ਕੰਮ ਕੁੰਮ ਅਸੀਂ ਕਰਾਉਂਦੇ ਹੁੰਦੇ ਸੀ ਚੌਵੇਂ ਭੈਣਾਂ। ਤੇ ਬ੍ਰਦਰ ਤੇ ਛੋਟਾ ਸੀ, ਤੇ ਡੈਡੀ ਨੇ ਸਾਨੂੰ ਸਾਰਾ ਸਿਖਾਇਆ, ਇੱਦਾਂ ਗੋਡਣਾ ਆ, ਕਹੀ ਨਾਲ ਇੱਦਾਂ ਕਰਨਾ, ਇੱਦਾਂ ਚਲਾਉਣਾ। ਤੇ ਘਰੇ ਵੀ ਅਸੀਂ ਉੱਥੇ ਪੇਕੇ ਘਰੇ ਵੀ ਪਾਰਕ ਹੁੰਦੀ ਸੀ, ਫੁੱਲ ਫੁੱਲ ਕਾਫੀ ਲਾਉਂਦੇ ਸੀ, ਸਾਰਿਆਂ ਨੂੰ ਸ਼ੌਂਕ ਸੀ। ਡੈਡੀ ਮੇਰੇ ਨੂੰ ਬੜਾ ਸ਼ੌਂਕ ਸੀ ਫੁੱਲਾਂ ਦਾ, ਤੇ ਭੈਣਾਂ ਸਾਰੀਆਂ ਨੂੰ, ਸਾਨੂੰ ਵੀ ਬੜਾ ਸ਼ੌਂਕ ਸੀ। ਤੇ ਉਦੋਂ ਦਾ ਹੀ ਮੈਨੂੰ ਸ਼ੌਂਕ ਆ, ਤੇ ਇਹਨਾਂ ਵੀ ਫਿਰ ਮੈਨੂੰ ਘਰ 'ਚ ਛੋਟੀ ਜਿਹੀ ਆ ਪਾਰਕ ਬਣਾ ਕੇ ਦਿੱਤੀ ਆ। ਕਹਿੰਦੇ ਲੈ ਤੇਰਾ ਸ਼ੌਂਕ ਪੂਰਾ ਕਰ ਦਿੰਦੇ ਆ। ਮੈਨੂੰ ਵਧੀਆ ਲੱਗਦਾ ਆਪਣੇ ਘਰ 'ਚ ਵੀ ਦੇਖਭਾਲ ਕਰਕੇ ਸਾਰੀ ਬੂਟਿਆਂ ਬਾਟਿਆਂ ਦੀ। ਸਾਰੀਆਂ ਸ਼ਾਖਾਂ ਸ਼ੂਖਾਂ ਵੀ ਡਾਹਣੀਆਂ ਡੂਣੀਆਂ ਮੈਂ ਹੀ ਕੱਟਦੀ ਹੁੰਦੀ ਹਾਂ। ਅਮਰੂਦ ਦੀਆਂ ਤੇ ਮੈਂ ਕੱਟ ਲਈਆਂ ਆ, ਆਹ ਬਾਕੀ ਰਹਿੰਦੀਆਂ ਕੁਛ, ਉਹਨਾਂ ਦੀਆਂ ਵੀ ਕੱਟ ਲਈਆਂ, ਇਹਦੀਆਂ ਰਹਿ ਗਈਆਂ ਹਾਲੇ ਕੱਟਣ ਵਾਲੀਆਂ। ਆਹ ਥੋੜ੍ਹਾ ਘਾਹ ਰਹਿ ਗਿਆ, ਫਿਰ ਮੈਂ ਘਾਹ ਕੱਟ ਕੇ ਨਾ ਫਿਰ ਕੱਟਦੀ ਹਾਂ। ਛੁਰੀ ਦੀ ਮਦਦ ਨਾਲ ਚੱਲ ਵਧੀਆ ਕੱਟਿਆ ਜਾਣ ਡਿਆ।
ਮੁਸ਼ਕਲ ਤੇ ਹੁੰਦੀ ਪਰ।
ਮੁਸ਼ਕਲ ਤੇ ਹੁੰਦੀ ਥੋੜ੍ਹਾ, ਅੜ ਜਾਂਦੀ ਕਰਦਾ।
ਨਾਲੇ ਹੱਥ ਵੀ ਥੱਕ ਜਾਂਦੇ ਹਨ।
ਹਾਂਜੀ, ਹੱਥ ਤੇ ਥੋੜ੍ਹੀ ਕਿੰਨਾ ਵੇਖੋ ਘਾਹ ਚੜਿਆ ਕਿੱਡਾ ਕਿੱਡਾ ਹੋਇਆ।
ਦੁਪਹਿਰ ਬੂਟੀ ਲਾਈ ਸੀ ਤਾਂ ਉਹ ਕਿੰਨੇ ਸੋਹਣੇ ਸੋਹਣੇ ਫੁੱਲ ਖਿੜੇ, ਕਿੰਨੇ ਸੋਹਣੇ ਲੱਗਣ ਡੇ ਆ, ਰੈੱਡ ਰੈੱਡ ਸਾਰੇ ਖਿੜੇ। ਤੇ ਜਿਹੜੇ ਅਸੀਂ ਉਹ ਸਦਾਬਹਾਰ ਬੂਟੇ ਲਾਏ ਸੀ ਨਾ, ਬਰਸਾਤ ਹੋਈ ਤੇ ਉਹਦਾ ਕਰਕੇ ਨਾ ਸਾਰੇ ਸੜ ਗਏ। ਜਿੱਦਾਂ ਝੋਨਿਆਂ ਨੂੰ ਪਹਿਲਾਂ ਸਪਰੇਅ ਸਪਰੂ ਹੁੰਦੀ ਸੀ ਨਾ, ਲਾਏ ਸੀ ਤੇ ਉਹ ਪਾਣੀ ਭਾਫ ਬਣ ਕੇ ਉੱਪਰ ਉੱਡਿਆ ਤੇ ਤੇਜ਼ਾਬੀ ਬਾਰਿਸ਼ ਜਿਹੀ ਜਿੱਦਾਂ ਹੋਈ ਨਾ, ਉਹਨੇ ਸਾਰੇ ਬੂਟੇ ਸਾਡੇ ਸੁਕਾ ਤੇ, ਮੀਂਹ ਪਿਆ ਤੇ, ਕਿਉਂਕਿ ਇਹ ਕੋਮਲ ਜਿਹੇ ਬੂਟੇ ਹੁੰਦੇ ਆ, ਪੱਤੇ ਪੁੱਤੇ ਕੋਮਲ ਜਿਹੇ ਸੀ ਤੇ ਉਹ ਮੀਂਹ ਨਾਲ ਸਾਰੇ ਸੁੱਕ ਗਏ। ਪਰ ਮੈਨੂੰ ਦੁੱਖ ਬੜਾ ਹੋਇਆ। ਕੋਈ ਨਾ, ਫੇਰ ਲਿਆ ਕੇ ਲਾਵਾਂਗੇ। ਤੇ ਫਿਲਹਾਲ ਅਸੀਂ ਬੂਟੀ ਜਿਹੀ ਲਾਈ ਆ, ਦੁਪਹਿਰ ਬੂਟੀ, ਉਹਦੇ ਫੁੱਲ ਫੁੱਲ ਖਿੜਦੇ ਪਏ ਆ।
ਵੀਡੀਓ ਬਣਾਈ ਨਹੀਂ ਸੀ ਬੂਟੇ ਖਰੀਦਣ ਵਾਲੀ?
ਅੱਛਾ ਅੱਛਾ।
ਉਹ ਵੀਡੀਓ ਦਾ ਲਿੰਕ ਆਪਾਂ ਵਿੱਚ ਦੇ ਦਾਂਗੇ ਉਹਨਾਂ ਨੂੰ, ਫਿਰ ਉਹ ਦੇਖ ਲੈਣਗੇ ਕਿਹੜੇ ਕਿਹੜੇ ਬੂਟੇ ਖਰੀਦੇ ਸੀ ਆਪਾਂ।
ਠੀਕ ਆ, ਦੇ ਦਿਓ। ਹਾਂਜੀ ਹਾਂਜੀ। ਹਾਂਜੀ, ਉਹੀ ਕਿ ਸਾਰੇ ਸੜ ਗਏ।
ਟਾਈਗਰ ਭੌਂਕ ਰਿਹਾ।
ਟਾਈਗਰ ਤੇ ਬਸ ਕੋਈ ਬਾਹਰ ਆਵੇ ਉਸੇ ਲਿਆ। ਵੇਖੋ ਮੈਂ ਕਿੰਨਾ ਘਾਹ ਸਾਰਾ ਕੱਟ ਲਿਆ। ਪਾਰਕ ਵਿਖਾਈ ਸਾਰੀ ਮੇਰੀ ਸੋਹਣੀ ਬਣ ਗਈ ਪਾਰਕ। ਘਾਹ ਕੱਟ ਕੇ ਵਧੀਆ ਲੱਗਦੀ ਹੈ ਨਾ। ਉਹਦੀਆਂ ਸ਼ਾਖਾਂ ਹੇਠਾਂ ਹੇਠਾਂ ਲਾਤੀਆਂ, ਹੁਣ ਮੈਂ ਉਹਦੀਆਂ ਕੱਟਣੀਆਂ। ਕਟਰ ਕਿੱਥੇ ਆ ਪਿਆ? ਆਹ ਤਾਰਾਂ ਕੱਟਣ ਵਾਲਾ ਕਟਰ ਆ, ਮੈਂ ਇਹਦੀ ਹੈਲਪ ਨਾਲ ਹੀ ਕੱਟ ਲੈਂਦੀ ਹੁੰਦੀ ਆ। ਹਾਲੇ ਉਹ ਕੈਂਚੀ ਜਿਹੀ ਤੇ ਲਿਆਂਦੀ ਨਹੀਂ ਆ ਸ਼ਾਖਾਂ ਕੱਟਣ ਵਾਲੀ ਡਾਹਣੀਆਂ, ਤੇ ਇਹਦੇ ਨਾਲ ਵੀ ਵਧੀਆ ਕੱਟੇ ਜਾਂਦੇ ਆ। ਆਹ ਵੇਖੋ, ਮੈਂ ਸਾਰੇ ਹੇਠਾਂ ਤੋਂ ਕੱਟਤੇ ਆ ਤੇ ਕਿੰਨੀਆਂ ਵੀ ਕੱਟੀਆਂ ਗਈਆਂ।
ਇੱਕ ਹੋਰ ਮਹਿਮਾਨ ਸੀ ਜਿਹੜਾ ਇੱਥੇ।
ਹਾਂਜੀ, ਉਹ ਪਤਾ ਕਿੱਥੇ ਗਿਆ ਡੱਡੂ, ਕਿੱਥੇ ਚਲ ਗਿਆ? ਲੁੱਕ ਗਿਆ ਲੱਗਦਾ। ਹੁਣ ਤੇ ਛਾਲਾਂ ਮਾਰਨ ਡਿਆ ਸੀ। ਇਹਦੇ ਵੀ ਨਾ ਵੇਖੋ ਪੱਤੇ ਜੇ ਖਾਦੇ ਆ, ਵੇਖਦੇ ਆ ਕੀੜਾ ਤੇ ਨਹੀਂ ਕੋਈ ਲੱਗਿਆ। ਉਹ ਲੱਗਾ ਜੇ ਕੀੜਾ। ਇੱਧਰ ਆਓ, ਇੱਧਰ ਆਓ, ਇੱਧਰ ਆਓ। ਆਹ ਵੇਖੋ, ਵਿਖਾਇਓ, ਆਹ ਕੀੜਾ ਲੱਗਾ ਜੇ। ਆਹ ਵੇਖੋ ਕੀੜਾ ਲੱਗਿਆ। ਇਹ ਨਾ ਸਾਰੇ ਪੱਤੇ ਖਾ ਲੈਂਦਾ। ਇਹਨੂੰ ਮੈਂ ਹੁਣ ਲਾਹੁਣਾ ਆ, ਇਹਨੇ ਸਾਰੇ ਬੂਟੇ ਦੇ ਪੱਤੇ ਖਾ ਲੈਣੇ ਆ।
ਆਹ ਜਿਹੜਾ ਗ੍ਰੀਨ ਜਿਹਾ,
ਹਾਂਜੀ ਹਾਂਜੀ, ਇਹ ਸਾਰੇ ਪੱਤੇ ਖਾਈ ਜਾਂਦਾ ਆ।
ਇਹ ਪੱਤੇ ਖਾਣਾ ਵਾ।
ਹਾਂ, ਤੇ ਇਹਨੂੰ ਹੁਣ ਆਪਾਂ ਲਾਹੁੰਦੇ ਆ ਕਾਗਜ਼।
ਆਹ ਵੇਖੋ ਜੀ, ਆਹ ਕੀੜਾ।
ਇਹ ਸਾਰੇ ਬੂਟੇ ਖਰਾਬ ਕਰਦੇ, ਸਾਰੇ ਪੱਤੇ ਖਾ ਜਾਂਦਾ ਹੈ। ਚੰਗੇ ਵੇਲੇ ਮੈਂ ਵੇਖ ਲਿਆ, ਹੁਣ ਮੈਂ ਇਹਨੂੰ ਲਾਹੁੰਦੀ ਆ। ਕੋਈ ਪੋਲੀਥੀਨ ਜਿਹਾ ਵੇਖ ਕੇ ਨਾ ਲੈ ਕੇ ਆਉਂਦੀ ਆ ਤੇ ਉਹਦੇ ਨਾਲ ਲਾਹੁੰਦੀ ਆ। ਪੋਲੀਥੀਨ ਨਾਲ ਲਾਹੁੰਦੀ ਮੈਂ। ਡਰਾਉਣਾ ਜਿਹਾ ਬਹੁਤ ਜ਼ਿਆਦਾ ਇਹਦੇ। ਕਿੱਦਾਂ ਚਿਪਕਿਆ ਪਿਆ ਵੇਖੋ। ਉਹ
ਇਹ ਕਹਿੰਦਾ ਮੰਮੀ ਮੈਂ ਨਹੀਂ ਜਾਣਾ।
ਡਰ ਬੜਾ ਲੱਗਦਾ। ਉਹ ਵੇਖੋ ਲੱਤਾਂ ਕਿੰਨੀਆਂ ਡਰਾਉਣੀਆਂ ਡਰਾਉਣੀਆਂ ਲੱਗਣੀਆਂ ਮੈਨੂੰ ਤੇ ਬਹੁਤ ਡਰਾਉਣਾ ਲੱਗਦਾ। ਇਹ ਵੇਖੋ, ਇਹ ਸਾਰੇ ਪੱਤੇ ਖਾਂਦਾ ਆ।
ਹੂੰ।
ਸੁੱਟ ਆਉਂਦੀ ਬਾਹਰ, ਮੈਨੂੰ ਤਾਂ ਬਹੁਤ ਡਰ ਲੱਗਦਾ ਇਹ ਤੋਂ। ਔਰ ਅੰਕਲ ਜੀ ਠੀਕ ਠਾਕ ਆ?
ਇਹਨੇ ਸਾਰੇ ਖਾ ਜਾਣੀ ਜੇ ਨਾ ਰੱਖਿਆ।
ਇਹ ਕਾਹਦਾ ਬੂਟਾ ਵਾ?
ਇਹ ਮੌਸਮੀ ਦਾ।
ਮੌਸਮੀ ਹੈ ਕਿ ਮਾਲਟਾ?
ਮਾਲਟਾ, ਮਾਲਟਾ, ਸੌਰੀ, ਮਾਲਟਾ ਹੁੰਦਾ ਪਿਆ ਵੱਡਾ। ਆਪ ਹੀ ਇਹਦਾ ਬੀ ਲਾਇਆ ਸੀ, ਬੇਟੇ ਮੇਰੇ ਨੇ ਲਾਇਆ ਸੀ, ਤੇ ਆਹ ਵੇਖੋ ਕਾਫੀ ਵੱਡਾ ਹੁੰਦਾ ਪਿਆ। ਕੜੀ ਪੱਤਾ ਵੀ ਨਾ ਇੰਨਾ ਉੱਚਾ ਪੇੜ ਨਹੀਂ ਬਣਾਉਣਾ, ਇਹਦੇ ਪੱਤੇ ਚਾਹੀਦੇ ਹੁੰਦੇ ਆ, ਤੇ ਇਹਨੂੰ ਮੈਂ ਨਾ ਉੱਪਰੋਂ ਉੱਪਰੋਂ ਕੱਟ ਦੇਣਾ ਵਾ, ਨੋਰਮਲ ਜਿਹਾ ਹੀ ਰੱਖਣਾ। ਆਹ ਵੇਖੋ, ਇਹਨਾਂ ਬਹੁਤ ਆਸਾਨੀ ਨਾਲ ਡਾਹਣੀਆਂ ਕੱਟੀਆਂ ਜਾਂਦੀਆਂ, ਕਿਉਂਕਿ ਇਹਦੇ ਪੱਤੇ ਹੀ ਚਾਹੀਦੇ ਹੁੰਦੇ ਆ। ਇਹਨੂੰ ਆਪਾਂ ਦਰਖਤ ਨਹੀਂ ਬਣਾਉਣਾ, ਜਿਹੜੇ ਆਸਾਨੀ ਨਾਲ ਆਪਾਂ ਪੱਤੇ ਤੋੜ ਲਈਏ ਹੇਠੋਂ ਹੇਠੋਂ ਹੀ। ਇੰਨੀਆਂ ਸ਼ਾਖਾਂ ਤੇ ਮੈਂ ਕੱਟ ਲਈਆਂ, ਇੰਨੀਆਂ ਸ਼ਾਖਾਂ ਕੱਟ ਲਈਆਂ, ਆਹੀ ਰਹਿ ਗਈਆਂ ਵਾ। ਜੇ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਆ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੈਂ ਅੱਜ ਕਟਿੰਗ ਕਰਦੀ ਪਈ, ਇਹਨਾਂ ਫੇਰ ਹੋ ਜਾਣਾ ਹੈ। ਆਪਾਂ ਨੂੰ ਪੱਤੇ ਚਾਹੀਦੇ, ਆਪਾਂ ਨੂੰ ਟਰੀ ਨਹੀਂ ਬਣਾਉਣਾ, ਇਹਨੂੰ ਦਰਖਤ ਨਹੀਂ ਬਣਾਉਣਾ, ਤੇ ਪੱਤੇ ਹੀ ਚਾਹੀਦੇ ਹੁੰਦੇ ਆ। ਬੂਟਿਆਂ ਦੀ ਦੇਖਭਾਲ ਹੁੰਦੀ ਰਵੇ ਨਾ, ਤੇ ਬੂਟੇ ਬਹੁਤ ਵਧੀਆ ਰਹਿੰਦੇ ਆ। ਇਹਨਾਂ ਦੀ ਦੇਖਭਾਲ ਕਰਨੀ ਪੈਂਦੀ ਆ, ਇਹ ਨਹੀਂ ਕਿ ਲਾ ਕੇ ਭੁੱਲ ਜਾਓ, ਵੇਖਣਾ ਹੀ ਨਹੀਂ ਆ। ਆਹ ਵੇਖੋ, ਸਰਦੀਆਂ ਵਾਲੇ ਅਮਰੂਦ ਲੱਗ ਗਏ ਆ, ਗਰਮੀਆਂ ਵਾਲੇ ਖਤਮ ਹੋ ਗਏ ਆ। ਹੁਣ ਤੁਹਾਨੂੰ ਪਤਾ ਮੌਸਮ ਚੇਂਜ ਹੋਣ ਡਿਆ ਵਾ, ਠੰਡ ਹੋਣੀ ਸ਼ੁਰੂ ਹੋ ਜਾਣੀ ਆ। 12 ਤਰੀਕ ਨੂੰ ਦੁਸਹਿਰਾ ਵੀ ਆ, ਤੇ ਫਿਰ ਉਹ ਤੋਂ ਬਾਅਦ ਦੀਵਾਲੀ ਆ ਜਾਣੀ ਆ, ਤੇ ਫਿਰ ਪਤਾ ਤੁਹਾਨੂੰ ਦੀਵਾਲੀ ਤੇ ਠੰਡ ਹੋ ਜਾਂਦੀ ਆ। ਇਹ ਵੀ ਵੇਲ ਲਾਈ ਸੀ, ਫੁੱਲਾਂ ਦੀ ਆ, ਹਾਲੇ ਇਹਨੂੰ ਫੁੱਲ ਤੇ ਕੋਈ ਖਿਲਿਆ ਨਹੀਂ, ਵੱਧ ਗਈ ਆ ਵੈਸੇ। ਗਰਮੀ ਹੀ, ਮੈਂ ਸਵੇਰ ਦੀ ਚਾਹ ਪੀ ਕੇ ਤੇ ਲੱਗ ਪਈ ਸੀ, ਠੰਡਾ ਹੀ, ਮੈਂ ਕਿ ਕੱਟ ਹੀ ਲਵਾਂ, ਨਾਲੇ ਹੋ ਜਾਊਗਾ ਕੰਮ, ਸਫਾਈ ਹੋ ਜਾਊਗੀ ਇਹਦੀ। ਤੇ ਗੁਲਾਬ ਵਾਲਾ ਵੇਖੋ, ਜਿਹੜੇ ਫਲਾਵਰ ਖਿੜੇ ਉਹ ਰਹਿਣ ਦਿੰਦੇ ਆ। ਆਹ ਵੇਖੋ ਕਿੱਡੇ ਸੋਹਣੇ, ਕਿੱਡੇ ਸੋਹਣੇ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਇੱਥੋਂ। ਮੈਨੂੰ ਗੁਲਾਬ ਦਾ ਫੁੱਲ ਬਹੁਤ ਪਸੰਦ ਆ। ਜਿੰਨੀ ਇਹਦੀ ਆਪਾਂ ਕਟਾਈ ਕਰਾਂਗੇ ਨਾ ਗੁਲਾਬ ਦੀ, ਉਨੇ ਮੋਟੇ ਫੁੱਲ ਖਿੜਦੇ ਆ ਫਿਰ, ਜਿੰਨੀ ਕਟਾਈ ਕਰੀਏ ਇਹਦੀ। ਇਹਨੂੰ ਨਹੀਂ ਹਾਲੇ ਕੱਟਣਾ। ਉਹ ਫੁੱਲ ਵਾਲੀ ਡਾਹਣੀ ਕੱਟੀ ਗਈ। ਹੋ ਹੋ ਹੋ, ਬਹੁਤ ਗਲਤ ਹੋਇਆ, ਬਹੁਤ ਗਲਤ ਹੋਇਆ। ਗੱਲ ਯਾਦ ਆ ਗਈ ਮੈਨੂੰ, ਜਿੱਦਾਂ ਸਿੱਕੇ ਦੇ ਦੋ ਪਹਿਲੂ ਨਹੀਂ ਹੁੰਦੇ, ਤੇ ਇੱਦਾਂ ਹੀ ਆਪਣੀ ਜ਼ਿੰਦਗੀ ਦੇ ਦੋ ਪਹਿਲੂ ਆ, ਸੁੱਖ ਤੇ ਦੁੱਖ। ਤੇ ਸਾਨੂੰ ਸੁੱਖ ਨੂੰ ਵੀ ਕਬੂਲ ਕਰਨਾ ਪੈਂਦਾ, ਦੁੱਖ ਨੂੰ ਵੀ ਕਬੂਲ ਕਰਨਾ ਪੈਂਦਾ ਵਾ। ਤੇ ਆਹ ਮੇਰੇ ਕੋਲ ਕੱਟਿਆ ਗਿਆ, ਤੇ ਕੋਈ ਨਹੀਂ, ਫੁੱਲ ਮੈਂ ਲਾਹ ਕੇ ਰੱਖ ਲੈਂਦੀ ਹਾਂ। ਮੈਨੂੰ ਗੁਲਾਬ ਵੈਸੇ ਬੜੇ ਪਸੰਦ ਆ।
ਗਲਤੀ ਨਾਲ ਕੱਟਿਆ ਗਿਆ।
ਗਲਤੀ ਨਾਲ ਕੱਟਿਆ ਗਿਆ। ਕਿੰਨੀ ਵਧੀਆ ਖੁਸ਼ਬੂ ਇਹਦੀ। ਫੁੱਲ ਤੇ ਮੈਂ ਤੋੜ ਲਿਆ, ਪਲੀਜ਼ ਤੁਸੀਂ ਮੇਰੇ ਜੂੜੇ ਚ ਲਾ ਦਿਓ ਹੁਣ, ਮੇਰੇ ਕੋਲ ਤੇ ਲੱਗਣਾ ਨਹੀਂ ਫਿਰ।
ਲਾ ਦੋ ਲੱਗ ਗਿਆ।
ਲਾ ਦਿੱਤਾ ਜੂੜੇ ਤੇਰੇ ਫੁੱਲ।
ਫੁੱਲ ਦੱਸਿਓ ਮੇਰੇ ਵਾਲਾਂ 'ਚ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਨਾ ਮੈਨੂੰ ਜ਼ਰੂਰ ਦੱਸਿਓ।
ਮੈਨੂੰ ਇੱਕ ਨਾ ਸ਼ੇਰ ਯਾਦ ਆਇਆ।
ਸੁਣਾਓ ਸੁਣਾਓ।
ਕਿ ਸ਼ਾਇਰ ਨੇ ਕਿਹਾ ਕਿ तूने ये फूल जो जुल्फ़ों में सजा रखा है, तूने ये फूल जो जुल्फ़ों में सजा रखा है, एक दिया है जो अंधेरों में जला रखा है।
ਹਾਂਜੀ, ਵਾਹ, ਬਹੁਤ ਹੀ ਵਧੀਆ ਖੂਬਸੂਰਤ ਲਿਖਿਆ। ਕਮੈਂਟ 'ਚ ਦੱਸਿਓ ਤੁਹਾਨੂੰ ਸ਼ੇਰ ਕਿਹੋ ਜਿਹਾ ਲੱਗਾ ਤੇ ਨਾਲੇ ਮੇਰੇ ਵਾਲਾਂ 'ਚ ਫੁੱਲ ਕਿਹੋ ਜਿਹਾ ਲੱਗਿਆ, ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗਦੀ ਆ ਤੇ ਲਾਈਕ ਕਰਨੀ ਆ, ਸ਼ੇਅਰ ਕਰਨੀ ਆ। ਲੈ ਜਾ ਨਾਲੇ ਆਹ ਵੇਖੋ ਇੰਨਾ ਸਾਰਾ ਖਲਾਰਾ ਨਿਕਲਿਆ, ਆਹ ਡਾਹਣੀਆਂ ਡੂਹਣੀਆਂ ਕੱਟੀਆਂ, ਆਹ ਘਾਹ ਹੀ ਸਾਰਾ ਕਿੰਨਾ ਚੜਿਆ। ਹੁਣ ਮੈਂ ਗਮਲਿਆਂ ਦੀ ਵੀ ਕਰ ਲਾਂ ਸਫਾਈ ਸਫੂਈ ਗੋਡੀ।
ਟਾਈਗਰ, ਟਾਈਗਰ ਵੀ ਹੈਲੋ।
ਇਹ 'ਚ ਵੀ ਨਾ ਘਾਹ ਘੂਹ ਜਿਹੜਾ ਹੋਊਗਾ ਨਾ ਕੱਢ ਦਾਂਗੇ। ਤੇ ਇਹ ਵੀ ਆ ਵੇਖੋ ਮੈਂ ਕਰਦ ਦੀ ਮਦਦ ਨਾਲ ਕਰਦੀ ਪਈ ਆ, ਲੋਹੇ ਦੀ ਕਰਦ ਲਈ ਆ ਤੇ ਇਹਦੇ ਨਾਲ ਨਾ ਗੋਡੀ ਗੁੱਡੀ ਆਸਾਨੀ ਨਾਲ ਹੋ ਜਾਂਦੀ ਆ। ਤੇ ਇਹ ਗੋਡੀ ਨਾ ਆਪਾਂ ਨੂੰ ਹਫ਼ਤੇ ਦੋ ਹਫ਼ਤੇ ਬਾਅਦ ਕਰਨੀ ਚਾਹੀਦੀ ਜ਼ਰੂਰ ਬੂਟਿਆਂ ਦੀ ਨਾ ਇਹਨਾਂ ਨੂੰ। ਇਹ ਗੋਡੀ ਤੋਂ ਬਾਅਦ 2-3 ਦਿਨ ਪਾਣੀ ਨਹੀਂ ਪਾਉਣਾ, ਫਿਰ ਗੋਡੀ ਬਾਅਦ 3 ਕੁ ਦਿਨ ਬਾਅਦ ਪਾਣੀ ਪਾਉਣਾ ਇਹਨਾਂ ਨੂੰ। ਇਹਨੂੰ ਵੀ ਕਰ ਦਵਾਂ ਛੋਟੇ ਜਿਹੇ। ਆਹ ਤੁਲਸੀ ਦਾ ਬੂਟਾ ਲਾਇਆ ਸੀ ਅਸੀਂ, ਕਾਫੀ ਵੱਡਾ ਇੱਕ ਨੂੰ ਤੇ ਹੋ ਗਈ ਆ। ਹੁਣ ਇਹਨੂੰ ਵੀ ਕਰ ਲਈਏ ਪੱਤੇ ਫੜ ਕੇ ਤੇ ਆਹ ਵੇਖੋ ਗੋਡੀ ਕਰਦੀ ਪਈ ਆ। ਚਾਹ ਪੱਤੇ ਕਿੰਨੇ ਕਿਰੇ ਹੋਏ ਆ, ਤੇ ਜਿਹੜੇ ਐਕਸਟਰਾ ਬੂਟੇ ਬਾਟੇ ਆ ਨਾ ਉਹ ਵੀ ਮੈਂ ਕੱਢ ਦੇਣੇ ਆ ਤੇ ਇੱਦਾਂ ਇਹਦੇ ਪੱਤੇ ਝਾੜ ਦੇਣੇ ਜਿਹੜੇ ਸੁੱਕੇ ਆ। ਤੇ ਵਿਹਲੇ ਰਹਿ ਕੇ ਵੀ ਕੀ ਕਰਨਾ ਹੁੰਦਾ, ਇਹਨਾਂ ਕੇ ਬੂਟਿਆਂ ਨਾਲ ਰੁੱਝੇ ਰਹੀਦਾ ਆ, ਦੇਖਭਾਲ ਕਰਦੇ ਰਹੀਦਾ ਆ, ਨਾਲੇ ਮਨ ਲੱਗਾ ਰਹਿੰਦਾ। ਮੈਂ ਬਹੁਤ ਗੁੱਸੇ ਹੁੰਦੀ ਆ ਤੇ ਉਹ ਮੈਨੂੰ ਜਾਣ ਕੇ ਛੇੜਨਗੇ, ਪੱਤਿਆਂ ਨੂੰ ਹੱਥ ਲਾਉਣਗੇ, ਮੰਮਾ ਅਸੀਂ ਤੋੜ ਦੇਣ ਲੱਗੇ ਪੱਤਾ। ਉਹਨਾਂ ਨੂੰ ਪਤਾ ਮੰਮਾ ਨੇ ਗੁੱਸੇ ਹੋਣਾ। ਇੱਦਾਂ ਹੋ ਗਈ ਇਹਨੂੰ ਵੀ ਸਫਾਈ। ਪਾਣੀ ਲੈ ਕੇ ਆਇਆ, ਮੈਨੂੰ ਪਿਆਸ ਲੱਗੀ ਆ, ਜਾਓ ਲੈ ਕੇ ਆਓ,
ਚੱਲਿਆ ਚੱਲਿਆ ਮੈਂ।
ਲਿਆਓ ਫਿਰ, ਮੈਨੂੰ ਪਿਆਸ।
ਸ਼੍ਰੀਮਤੀ ਜੀ ਲਈ ਪਾਣੀ ਲੈ ਆਂਦਾ।
ਲੈ ਆਂਦਾ ਪਾਣੀ, ਲਿਆਓ ਲਿਆਓ।
ਲਓ ਮੇਮ ਸਾਹਿਬ, ਸੋਹਣੀ ਲੱਗਣ ਡਈ ਹੈ।
ਪਾਣੀ ਦੇ ਨਾਲ ਮੈਨੂੰ ਪਿਆਸ ਬੜੀ ਲੱਗੀ, ਹੁਣ ਪਾਣੀ ਪੀ ਲਿਆ, ਫਿਰ ਮੈਂ ਗੋਡੀ ਕਰਦੀ ਹਾਂ। ਤੇ ਥੋੜ੍ਹੇ ਬੂਟੇ ਰਹਿ ਗਏ ਗਮਲੇ, ਬਾਕੀਆਂ ਨੂੰ ਤੇ ਹੋ ਗਈ ਆ। ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਇਹਦੀਆਂ ਪੱਤੀਆਂ, ਲੰਬੀਆਂ ਲੰਬੀਆਂ, ਇੱਦਾਂ ਹੀ ਰਹਿਣਾ। ਵੇਖੋ ਕਿੰਨਾ ਸੋਹਣਾ ਲੱਗਦਾ ਪਿਆ, ਇੱਥੋਂ ਤੱਕ ਪੱਤੀਆਂ ਆਈਆਂ ਗਮਲੇ ਦੇ। ਤੇ ਇਹ ਸਜਾਵਟੀ ਬੂਟੇ ਆ ਤੇ ਸੋਹਣੇ ਲੱਗਦੇ ਆ ਗਮਲਿਆਂ 'ਚ ਲੱਗੇ ਲੁੱਗੇ, ਵਧੀਆ ਲੱਗਦੇ ਆ। ਮੈਂ ਸਵੇਰੇ ਸਵੇਰੇ ਉੱਠ ਕੇ ਨਾ ਪਹਿਲੋਂ ਬਾਹਰ ਹੀ ਆਉਣਾ ਹੁੰਦਾ, ਬੂਟੇ ਬੂਟੇ ਵੇਖਣੇ ਹੁੰਦੇ ਸਾਰੇ, ਪਾਰਕ ਸਾਰੇ ਬੂਟੇ ਵੇਖਦੀ ਹੁੰਦੀ ਸੁਬਾਹ ਸੁਬਾਹ। ਤੁਹਾਨੂੰ ਪਤਾ ਹਰਿਆਲੀ ਵੇਖਣੀ ਵਧੀਆ ਲੱਗਦੀ, ਨਾਲੇ ਬੂਟਿਆਂ ਨੂੰ ਵੇਖਣਾ ਵਧੀਆ ਲੱਗਦਾ। ਇਸੇ ਲਈ ਤਾਂ ਆਪਾਂ ਬੂਟੇ ਲਾਉਂਦੇ ਹਾਂ ਕਿ ਆਪਾਂ ਇਹਨਾਂ ਨੂੰ ਵੇਖੀਏ, ਫੁੱਲ ਖਿੜਦੇ ਕੁਦਰਤ ਦੇ, ਕਿੰਨੀ ਖੁਸ਼ੀ ਮਿਲਦੀ ਜਦੋਂ ਆਪਾਂ ਫੁੱਲ ਵੇਖਦੇ ਹਾਂ। ਸਾਰੇ ਦੁੱਖ ਤਕਲੀਫਾਂ ਭੁੱਲ ਜਾਂਦੇ ਆ ਜਦੋਂ ਵੀ ਫੁੱਲਾਂ ਨੂੰ ਵੇਖੀਏ, ਅਲੱਗ ਹੀ ਖੁਸ਼ੀ ਮਿਲਦੀ ਆ, ਅਲੱਗ ਹੀ ਫੀਲਿੰਗ ਆਉਂਦੀ ਆ ਫੁੱਲਾਂ ਨੂੰ ਵੇਖ ਕੇ, ਅਤੇ ਮਨ ਐਂ ਖੁਸ਼ ਹੋ ਜਾਂਦਾ ਆ, ਸਾਰੇ ਦੁੱਖ ਭੁੱਲ ਜਾਂਦੇ ਮੈਨੂੰ ਤਾਂ ਬੂਟੇ ਬਾਟੇ ਵੇਖ ਕੇ। ਅਤੇ ਮੈਨੂੰ ਬੜਾ ਰਹਿ ਗਿਆ ਇਹਦੇ ਵਿੱਚ ਤੇ ਆਹ ਤੁਲਸੀ ਦੇ ਕਿੰਨੇ ਬੂਟੇ ਉੱਗੇ ਹੋਏ ਆ, ਰਹਿਣ ਦੇ ਇਹਨੂੰ, ਹੈ ਨਾ, ਕੋਈ ਮੰਗ ਹੀ ਲੈਂਦਾ ਫਿਰ ਦੇ ਦਾਂਗੇ, ਹੈ ਨਾ। ਤੁਲਸੀ ਦੇ ਬਹੁਤ ਜ਼ਿਆਦਾ ਫਾਇਦੇ ਆ ਇਹਦੇ। ਚਾਹ ਵਿੱਚ ਪੱਤੇ ਪਾ ਕੇ ਪੀਓ ਨਾ, ਬਲੈਕ ਟੀ, ਥੋੜ੍ਹੀ ਜਿਹੀ ਪੱਤੀ ਚੁਟਕੀ ਕੁ ਪਾਉਣੀ ਹੁੰਦੀ ਆ ਵਿੱਚ, ਆਹ ਪੱਤੇ ਪਾਉਣੇ ਤੁਲਸੀ ਦੇ ਅਤੇ ਰਿੰਨ ਕੇ ਅਤੇ ਪੀਓ ਅਤੇ ਬੜੀ ਟੇਸਟੀ ਚਾਹ ਬਣਦੀ, ਬਹੁਤ ਜ਼ਿਆਦਾ ਫਾਇਦੇ ਤੁਲਸੀ ਦੇ। ਜ਼ੁਕਾਮ ਜ਼ੁਕੂਮ ਹੋਇਆ ਹੋਵੇ ਉਹ ਵੀ ਠੀਕ ਹੋ ਜਾਂਦਾ, ਖਾਂਸੀ ਸਾਰਾ। ਇਹਨੂੰ ਪੱਤੇ ਦੇ ਰਿੰਨ ਕੇ ਚਾਹ 'ਚ ਪੀਆ ਕਰੋ ਤੁਸੀਂ। ਹੁਣ ਮੈਂ ਆਹ ਸਾਰਾ ਖਲਾਰਾ ਸੁੱਟ ਆਵਾਂ, ਕੰਮ ਤੇ ਸਾਰਾ ਹੋ ਗਿਆ, ਗਮਲਿਆਂ ਦੀ ਵੀ ਸਫਾਈ ਹੋ ਗਈ ਆ, garden ਦੀ ਵੀ ਹੋ ਗਈ ਆ, ਤੇ ਕਾਫੀ ਖੂਬਸੂਰਤ ਲੱਗਣ ਡਿਆ ਮੇਰਾ ਗਾਰਡਨ। ਤੇ ਹੁਣ ਮੈਂ ਆ ਚੁੱਕਾ ਵਿੱਚੇ ਮੈਂ ਨਾ ਡਾਹਣੀਆਂ ਲਵੇਟ ਲੈਣੀਆਂ, ਕੰਡੇ ਨਾ ਵੱਜਣ ਮੈਨੂੰ ਘਾਹ 'ਚ। ਝਾੜ ਸਾਡੇ ਲੱਗ ਗਈ ਆ ਤੇ ਉੱਥੇ ਮੈਂ ਸੁੱਟ ਆਉਣਾ। ਲਾਗੇ ਸਾਡੇ ਢਾਬ ਆ, ਇੱਥੇ ਕੂੜਾ ਸੁੱਟਣ ਦੀ ਵਾਲਾ ਸੁੱਖ ਆ ਵੀ ਲਾਗੇ ਸੁੱਟ ਆਈਦਾ ਚੱਕ ਕੇ।
ਸਕੂਲ ਬੱਸ ਅੱਜ ਗਈ ਨਹੀਂ ਆ। ਸਕੂਲ ਬੱਸ ਵੇਖ ਕੇ ਨਾ ਮੈਨੂੰ ਇੱਕ ਗੱਲ ਯਾਦ ਆ ਗਈ। ਜਦੋਂ ਮੈਂ ਸਕੂਲ ਜਾਂਦੀ ਹੁੰਦੀ ਹਾਂ, ਸਿਸਟਰ ਮੇਰੀਆਂ ਜਾਂਦੀਆਂ ਹੁੰਦੀਆਂ ਭੈਣਾਂ, ਤੇ ਸਾਡੇ ਪਿੰਡ ਤੋਂ 2 ਕੁ ਕਿਲੋਮੀਟਰ ਦੂਰ ਹੀ ਸਕੂਲ, ਤੇ ਅਸੀਂ ਸਾਈਕਲ 'ਤੇ ਹੀ ਜਾਂਦੇ ਹੁੰਦੇ ਸੀ, ਬੱਸ 'ਤੇ ਨਹੀਂ ਸੀ ਕਦੀ ਬੈਠੇ। ਅੱਜ ਬੱਸ ਵੇਖ ਕੇ ਤੇ ਮੈਨੂੰ ਖੁਸ਼ੀ ਹੋਣ ਡਈ ਆ ਕਿ ਉਦੋਂ ਵੀ ਬੱਸਾਂ ਹੁੰਦੀਆਂ ਤੇ ਸਕੂਲ ਜਾਂਦੇ। ਉਦੋਂ 10ਵੀਂ ਤੱਕ ਹੀ ਬਣੇ ਸਕੂਲ। 1998 ਦੀ ਗੱਲ ਕਰਦੀ ਪਈ ਮੈਂ। 1998 'ਚ ਮੈਂ 10 ਹੀ ਕੀਤੀਆਂ ਸੀ। ਸਾਰੀਆਂ ਭੈਣਾਂ ਨੇ 10 10 ਹੀ ਕੀਤੀਆਂ ਵਾ। ਉਦੋਂ ਉੱਧਰ ਪਿੰਡਾਂ ਥਾਵਾਂ ਵੱਲ ਤੁਹਾਨੂੰ ਪਤਾ ਲੱਗ ਨੇ ਪਲੱਸ 2 ਤੱਕ ਸਕੂਲ ਹੀ ਨਹੀਂ ਸੀ ਬਣੇ। ਸ਼ਹਿਰਾਂ 'ਚ ਤੇ ਚਲੋ ਹੁੰਦੀ ਸੀ ਪਲੱਸ 2 ਤੇ, ਪਰ ਸ਼ਹਿਰ ਕਾਫੀ ਦੂਰ ਪੈਂਦਾ ਸੀ, ਤੇ ਉਦੋਂ ਕੁੜੀਆਂ ਨੂੰ ਤੁਹਾਨੂੰ ਪਤਾ ਇਕੱਲੇ ਘੱਲਦੇ ਨਹੀਂ ਸੀ ਹੁੰਦੇ। ਹੁਣ ਤੇ ਜ਼ਮਾਨਾ ਬਦਲ ਗਿਆ, ਕੁੜੀਆਂ ਜਿੱਥੇ ਮਰਜ਼ੀ ਆ ਜਾ ਸਕਦੀਆਂ ਇਕੱਲੀਆਂ ਤੇ ਪੜ੍ਹਦੀਆਂ ਕਾਲਜਾਂ 'ਚ। ਤੇ ਮੈਂ ਤੇ ਬਸ 10th ਹੀ ਕੀਤੀ ਆ, 10 ਹੀ ਕੀਤੀਆਂ ਸਾਰੀਆਂ ਭੈਣਾਂ ਨੇ। ਬ੍ਰਦਰ ਨੇ ਪਲੱਸ 2 ਕੀਤੀ ਆ, ਉਦੋਂ ਪਲੱਸ 2 ਤੱਕ ਸਕੂਲ ਹੋ ਗਿਆ ਸੀ। ਸਾਰੇ ਅਸੀਂ ਇੱਕੇ ਸਕੂਲ ਹੀ ਪੜ੍ਹੇ ਆ ਤੇ ਸਾਰੇ ਇਕੱਠੇ ਹੋ ਕੇ ਜਾਂਦੇ ਹੁੰਦੇ ਸੀ ਸਕੂਲ ਸਾਈਕਲ ਤੇ। ਤੇ ਉਹ ਬੱਸ ਵੇਖ ਕੇ ਮੈਨੂੰ ਇਹ ਗੱਲ ਯਾਦ ਆਈ ਵੀ ਐਸ ਕੇ ਵਾਲੀ ਦਾ ਵੀ vlog ਅਸੀਂ ਸ਼ੂਟ ਕਰ ਲਿਆ ਵਾ ਤੇ ਉਹ ਦੂਸਰੇ ਮੋਬਾਈਲ 'ਚ ਪਿਆ ਤੇ ਮੋਬਾਈਲ ਸਾਡਾ ਬੰਦ ਆ, ਇਸ ਕਰਕੇ ਉਹ vlog ਹਲੇ ਕਿਸ਼ਤ ਕਰੂਗੀ ਤੇ ਫਿਰ ਉਹ ਵੀ ਤੁਹਾਡੇ ਸਾਹਮਣੇ ਜਲਦੀ vlog ਲੈ ਕੇ ਆਵਾਂਗੇ। ਹੁਣ ਫੇਰ ਆ ਮੈਨੂੰ ਦੋਹਰੇ ਘਾਹ ਘੂਹ ਸਫਾਈ ਕਰਨੀ ਪੈਣੀ ਆ ਤੇ ਘਾਹ ਫੇਰ ਹੋ ਗਿਆ ਵਾ, ਤੇ ਫਿਰ ਇਹਨੂੰ ਗੋਡ ਕੇ ਤੇ ਲਾਵਾਂਗੇ ਬੂਟੇ, ਫਿਰ ਉਹ ਵੀ ਤੁਹਾਡੇ ਸਾਹਮਣੇ vlog ਲੈ ਕੇ ਆਵਾਂਗੇ, ਜਲਦੀ ਲੈ ਕੇ ਆਵਾਂਗੇ।
ਬੂਟੇ ਕਿਹੜੇ ਕਿਹੜੇ ਲਾਉਣੇ ਆ?
ਬੂਟੇ ਮੈਂ ਧਨੀਆ ਤੇ ਮੇਥੀ ਤੇ ਪਾਲਕ ਸਰਦੀਆਂ ਵਾਲੇ ਲਾਵਾਂਗੇ ਤੇ ਥੋੜ੍ਹੀਆਂ ਮੂਲੀਆਂ ਲਾ ਦਾਂਗੇ।
ਠੀਕ ਹੈ, ਠੀਕ ਹੈ।
ਘਰ ਦੀ ਸਬਜ਼ੀ ਤੁਹਾਨੂੰ ਪਤਾ ਮੂਲੀਆਂ ਮਾਲੀਆਂ ਖਾਣਾ ਕਿੰਨੀਆਂ ਵਧੀਆ। ਸਤਿ ਸ਼੍ਰੀ ਅਕਾਲ ਦੀਦੀ।
ਆ ਬੜਾ ਮੁੰਡਾ ਵੀਡੀਓ ਬਣਾਈ ਆ।
ਦੀਦੀ ਵੀ vlog.
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆਹ ਵੇਖੀ ਸਾਡੇ ਵਿੱਕੀ ਦੀ ਉਹ ਬਣਾਈ ਨਾ ਜਨਮ ਪੱਤਰੀ ਦੇ ਭਲਾ।
ਅੱਛਾ ਅੱਛਾ,
ਜਨਮ ਸਰਟੀਫਿਕੇਟ ਪੁੱਛਣ ਆਏ ਸੀ।
ਹਾਂ ਦੋਹਰੇ ਪਤਾ ਚੱਲਣੀ।
ਇਹਨਾਂ ਨੂੰ ਪਛਾਣ ਨਹੀਂ ਆਉਣ ਡਈ, ਆ ਪੇਪਰ ਇਹਨਾਂ ਦੇ ਹੱਥ 'ਚ ਤੇ ਇਹਨਾਂ ਨੂੰ ਨਹੀਂ ਸਮਝ ਲੱਗ ਰਿਹਾ ਵੀ ਕਿਹੜਾ
ਹਾਂ
ਤੇ ਪੜ੍ਹੇ ਨਹੀਂ ਨਾ ਫਿਰ ਪੜ੍ਹਿਆ
ਜਨਮ ਸਰਟੀਫਿਕੇਟ।
ਹਾਂਜੀ ਹਾਂਜੀ, ਜਨਮ ਸਰਟੀਫਿਕੇਟ ਵਿਖਾਉਣ ਆਏ ਸੀਗੇ।
ਬੰਦਾ ਤੇ ਫੇਰ ਹੀ ਆ ਨਾ।
ਤੇ ਦੋਸਤੋ, ਤੁਹਾਨੂੰ ਲੱਗ ਹੀ ਗਿਆ ਪਤਾ ਵੀ ਪੜ੍ਹਨਾ ਲਿਖਣਾ ਕਿੰਨਾ ਜ਼ਰੂਰੀ ਹੈ।
ਹਾਂ
ਪੜ੍ਹਿਆ ਲਿਖਿਆ ਜ਼ਰੂਰ ਚਾਹੀਦਾ ਕਿ ਬੰਦਾ।
ਹਾਂ,
ਹਾਂ।
ਆਈ ਹਾਂ ਕਰਨੌਲੀ ਜਾਂਦੇ ਸੌਦਾ ਲੈਣਾ ਤੇ ਸੌਦਾ ਕੌਣ ਦਿੰਦਾ? ਕੋਈ ਵੀ ਨੀ ਦਿੰਦਾ ਬੰਦਾ, ਐਵੇਂ ਝੂਠ ਹੀ ਮਾਰ ਦਿੰਦੇ ਉਹ ਵੀ।
ਹੂੰ, ਅੱਛਾ
ਮੈਂ ਲੈ ਜਾਂਦੇ ਮੁੜ ਕੇ, ਮੈਂ ਦੇ ਦੋ। ਉਹ ਠੱਗੀ ਬਾਜੀ 150 ਰੁਪਇਆ ਮੰਗਦੇ, ਪੈਸੇ ਇਕੱਠੇ ਕਰਦੇ ਸੀਗੇ, ਕਹਿੰਦੇ ਸੌਦਾ ਦਵਾਵਾਂਗੇ ਵੋਟਾਂ ਤੇ ਵੋਟਾਂ ਕਦੋਂ ਦੀਆਂ ਕੱਖ ਵੀ ਨੀ ਮਿਲਿਆ।
ਅੱਛਾ ਅੱਛਾ ਅੱਛਾ, ਇੰਨਾ ਹਾਂ ਹਾਂ, ਕੱਖ ਵੀ ਨੀ ਕਿ ਵੋਟਾਂ ਲੈਣੀਆਂ ਹੁੰਦੀਆਂ ਉਹਨਾਂ, ਕਰਦੇ ਕੁਛ ਨਹੀਂ ਆ।
ਵੋਟਾਂ ਲੈਣੀਆਂ ਕਰਦੇ ਕੱਖ ਵੀ ਨੀ ਗੇ।
ਗਾਰਡਨਿੰਗ ਖਤਮ ਕਰਕੇ ਨਾ ਤੇ ਹੁਣ ਮੈਂ ਲੱਗੀ ਸਬਜ਼ੀ ਬਣਾਉਣ। ਭੁੱਖ ਬੜੀ ਲੱਗ ਗਈ ਕੰਮ ਕਰਦਿਆਂ ਕਰਦਿਆਂ, ਤੇ ਹੁਣ ਲੱਗੇ ਸਬਜ਼ੀ ਬਣਾਉਣ ਆਲੂ ਦੀ। ਨਿੰਮ ਆਪਣੀ ਕਾਫੀ ਵੱਡੀ ਹੋ ਗਈ ਆ। ਹੁਣ ਮੈਂ ਆਪਣੇ vlog ਦਾ ਇੱਥੇ ਹੀ ਐਂਡ ਕਰਦੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ vlog ਕਿਹੋ ਜਿਹਾ ਲੱਗਿਆ, ਤੇ ਮਿਲਦੇ ਆ ਕਿਸੇ ਹੋਰ vlog ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।